ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਜੀਵ ਦਾ ਸੱਚਾ ਰੋਣਾ ਕਿਹੜਾ ਹੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਹਨ ਕਿ ਜੀਵ ਦਾ ਸੱਚਾ ਰੋਣਾ ਉਹ ਹੈ ਸੋ ਜੋ ਆਪਣੇ ਪਰਮਾਤਮਾ ਦਾ ਸੱਚਾ ਆਸ਼ਿਕ ਹੋਵੇ, ਸੋ ਜੋ ਆਪਣੇ ਸਤਿਗੁਰਾਂ ਤੋਂ ਦੂਰ ਹੋ ਕੇ ਹਰ ਪਲ ਰੋਂਦਾ ਹੋਵੇ, ਸੋ ਉਹੀ ਇਨਸਾਨ ਦਾ ਸੱਚਾ ਰੋਣਾ ਹੁੰਦਾ ਹੈ। ਸੋ ਜਦੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਿਰਧ ਅਵਸਥਾ ਵਿੱਚ ਪ੍ਰਵੇਸ਼ ਕੀਤਾ ਤਾਂ ਗੁਰੂ ਸਾਹਿਬ ਜੀ ਨੇ ਇਸ ਸੰਸਾਰ ਨੂੰ ਛੱਡ ਕੇ ਜਾਣ ਦਾ ਮਨ ਬਣਾ ਲਿਆ। ਤਾਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਭਾਈ ਲਹਿਣੇ ਨੂੰ ਆਪਣੀ ਥਾਂ ਥਾਪ ਕੇ ਉਹਨਾਂ ਨੂੰ ਅੰਗਦ ਨਾਮ ਨਾਲ ਸੰਬੋਧਿਤ ਕੀਤਾ। ਸੋ ਸਾਰੀਆਂ ਸੰਗਤਾਂ ਨੂੰ ਦੱਸਿਆ ਗੁਰੂ ਸਾਹਿਬ ਜੀ ਨੇ ਕਿ ਅੰਗਦ ਹੀ ਮੇਰਾ ਅੰਗ ਹੈ। ਸੋ ਇਸ ਨਾਲ ਹਰ ਪਾਸੇ ਖਬਰ ਫੈਲ ਗਈ ਕਿ ਗੁਰੂ ਸਾਹਿਬ ਜੀ ਅੰਤਮ ਸਫ਼ਰ ਦੀ ਤਿਆਰੀ ਵਿੱਚ ਹਨ। ਸੋ ਕਹਿੰਦੇ ਨੇ ਕਿ ਸੰਗਤਾਂ ਅੰਤਮ ਦਰਸ਼ਨ ਕਰਨ ਨੂੰ ਜੁੜਨੀਆਂ ਸ਼ੁਰੂ ਹੋ ਗਈਆਂ। ਸੋ ਗੁਰੂ ਸਾਹਿਬ ਜੀ ਦੀ ਧਰਮ ਪਤਨੀ ਅਤੇ ਮਿੱਤਰ ਸੰਬੰਧੀ ਅਤੇ ਸਿੱਖ ਸੇਵਕ ਇਸ ਦੁੱਖ ਦੀ ਪੀੜ ਵਿੱਚ ਇਕੱਠੇ ਖੜੇ ਸਨ ਅਤੇ ਸਭ ਦੀਆਂ ਅੱਖਾਂ ਵਿੱਚੋਂ ਹੰਝੂ ਵਗ ਰਹੇ ਸਨ। ਸੋ ਗੁਰੂ ਸਾਹਿਬ ਜੀ ਦੇ ਸਭ ਸੇਵਕਾਂ ਨੂੰ ਦਿਲਾਸਾ ਦਿੱਤਾ ਅਤੇ ਸੰਗਤਾਂ ਨੂੰ ਰੋਣ ਤੋਂ ਵਰਜਿਆ। ਸੋ ਗੁਰੂ ਸਾਹਿਬ ਜੀ ਨੇ ਸੰਗਤਾਂ ਨੂੰ ਕਿਹਾ ਕਿ ਅਕਾਲ ਪੁਰਖ ਖੁਦ ਹੀ ਇਸ ਜਗਤ ਦਾ ਕਰਤਾ ਹੈ। ਸੋ ਖੁਦ ਹੀ ਇਨਸਾਨ ਨੂੰ ਸੰਸਾਰ ਵਿੱਚ ਭੇਜਣ ਵਾਲਾ ਉਹ ਅਕਾਲ ਪੁਰਖ ਹੈ ਅਤੇ ਖੁਦ ਹੀ ਆਪਣੇ ਕੋਲ ਵਾਪਸ ਬੁਲਾਉਣ ਵਾਲਾ ਵੀ ਅਕਾਲ ਪੁਰਖ ਹੈ। ਸੋ ਜੀਵ ਨੇ ਸੰਸਾਰ ਵਿੱਚ ਚਾਰ ਦਿਨ ਦਾ ਵਾਸਾ ਮੁਕਾ ਕੇ ਇੱਥੋਂ ਤੁਰ ਜਾਣਾ ਹੈ। ਸੋ ਜੀਵ ਨੂੰ ਅੱਗੇ ਜਾ ਕੇ ਹਰ ਕੀਤੇ ਹੋਏ ਕਰਮਾਂ ਦਾ ਫਲ ਭੋਗਣਾ ਪੈਣਾ ਹੈ। ਸੋ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੀਵ ਨੂੰ ਸੰਸਾਰ ਵਿੱਚ ਆ ਕੇ ਸਦਾ ਉਸ ਪਰਮੇਸ਼ਰ ਦਾ ਨਾਮ ਜਪਣਾ ਚਾਹੀਦਾ ਹੈ। ਸੋ ਕਿਉਂਕਿ ਸੰਸਾਰ ਵਿੱਚ ਆਉਣਾ ਕੇਵਲ ਉਹਨਾਂ ਦਾ ਹੀ ਸਫਲ ਹੁੰਦਾ ਹੈ ਸੋ ਜੋ ਇੱਕ ਮਨ ਇੱਕ ਚਿੱਤ ਹੋ ਕੇ ਉਸ ਅਕਾਲ ਪੁਰਖ ਨੂੰ ਧਿਆਉਂਦੇ ਹਨ। ਸੋ ਗੁਰੂ ਸਾਹਿਬ ਜੀ ਜੀਵ ਨੂੰ ਸਮਝਾਉਂਦੇ ਹਨ ਕਿ ਕਿਸੇ ਦੀ ਮੌਤ ਤੇ ਰੋਣਾ ਵਿਅਰਥ ਹੈ। ਸੋ ਕਿਉਂਕਿ ਜੋ ਕੁਝ ਹੋ ਰਿਹਾ ਹੈ ਕੁੱਲ ਮਾਲਕ ਦੇ ਭਾਣੇ ਵਿੱਚ ਹੋ ਰਿਹਾ ਹੈ। ਸੋ ਅਸਲ ਵਿੱਚ ਅਗਿਆਨੀ ਲੋਕ ਮਾਇਆ ਦੇ ਪ੍ਰੇਮ ਵਿੱਚ ਰੋਂਦੇ ਅਤੇ ਖੁਆਰ ਹੁੰਦੇ ਹਨ। ਸੋ ਸੱਚਾ ਰੋਣਾ ਉਹ ਹੈ ਜੋ ਪਰਮਾਤਮਾ ਦੇ ਪ੍ਰੇਮ ਵਿੱਚ ਰੋਂਦਾ ਹੈ ਅਤੇ ਬਾਕੀ ਦੇ ਰੋਣੇ ਸਭ ਵਿਅਰਥ ਹਨ।
ਸੋ ਜੋ ਸੰਸਾਰ ਵਿੱਚ ਆਇਆ ਹੈ, ਉਸਨੇ ਇੱਥੋਂ ਚਲੇ ਜਾਣਾ ਹੈ। ਸੋ ਇਸ ਲਈ ਜੀਵ ਦੇ ਮਨ ਵਿੱਚ ਪਰਮਾਤਮਾ ਦੀ ਸੱਚੀ ਪ੍ਰੀਤ ਅਤੇ ਸੱਚੀ ਬਿਹਰਾ ਹੋਣੀ ਚਾਹੀਦੀ ਹੈ। ਸੋ ਪਿਆਰਿਓ, ਜੇ ਦਾਸ ਕਮਲ ਦੀਆਂ ਲਾਈਨਾਂ ਚੰਗੀਆਂ ਲੱਗੀਆਂ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ।
ਇੱਕ ਦੋ ਭਰੀਆਂ, ਹੁਣ ਦੇਖਦੇ ਜੇ ਕੋਈ ਚੰਗੀ ਲੱਗੀ ਤਾਂ।